ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਪੰਜ ਬੜਾ ਦਿਖਾਵਾਂਗੇ ਤੁਹਾਨੂੰ, ਇਹ ਪੰਜੇ ਦੇ ਪੰਜੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਠੀਕ ਹੈ, ਪਿੰਡ ਆ ਗਿਆ ਤਾਜਪੁਰ।
ਤਾਜਪੁਰ ਰਾਏਕੋਟ ਤੋਂ ਦੋ ਕਿਲੋਮੀਟਰ ਤੇ ਆ ਵੀਰੇ।
ਮੋਬਾਈਲ ਨੰਬਰ ਆਪਣਾ
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ।
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ।
ਇਕੱਤੀ।
ਵਪਾਰ ਦਾ ਕੰਮ ਆਪਣਾ।
ਵਪਾਰ ਦਾ ਕੰਮ ਆ ਵੀਰੇ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ,
ਇਹ ਵੀਰੇ ਪਹਿਲੇ ਸੂਏ ਮੂੰਹ ਇਹ ਦੋ ਦੰਦ ਹੋਈ ਆ।
ਮੂੰਹੋਂ ਦੋ ਦੰਦ ਤੇ ਜਰਸੀ ਆ ਗਈ ਹਨਾ,
ਹਾਂ ਹਾਂ ਵੀਰੇ, ਜਰਸੀ ਪਿਓਰ ਪੰਜਾਬ ਵਾਲੀ ਆ ਗਈ, ਵਜਨ ਵਾਲੀ ਫਾਰਮ ਦੀ ਬੱਸੀ ਆ ਵੀਰੇ।
ਪਲੀ ਪੁਲੀ ਬਹੁਤ ਜ਼ਿਆਦਾ ਹਨਾ।
ਭਲੀ ਪੁਲੀ ਵੀਰੇ ਬਹੁਤ ਜ਼ਿਆਦੇ ਆ।
ਕੋਈ ਵੀਰ ਛੋਟੀ ਜਿਹੀ ਲਿੱਸੀ ਮੰਨ ਕੇ ਤਾਂ ਆਵੇ ਨਾ।
ਹਾਂ, ਉਹ ਤਾਂ ਆਵੇ ਨਾ ਵੀਰੇ।
ਠੀਕ ਹੈ, ਕੀ ਇਹਦਾ ਰਿਕਾਰਡ ਮੰਨ ਕੇ ਚੱਲੋ, ਦੁੱਧ ਕਿੰਨਾ ਕੁ ਪਾ ਸਕਦੀ ਹੈ?
ਦੁੱਧ ਵੀਰੇ ਜੈਸਾ ਨਾਲ ਸੰਭੀ ਹੋਈ ਆ, ਵੀਹ ਤੋਂ ਪਲੱਸ ਦੇ ਦੂ।
ਵੀਹ ਮੰਨ ਕੇ ਬੇਸ਼ੱਕ ਲੈ ਲੇ ਬੰਦਾ।
ਹਾਂ, ਵੀਹ ਮੰਨ ਕੇ ਲੈ ਜੀ ਵੀਰੇ।
ਭਾਵ ਯਾਰ ਇਹਦੇ ਕੀ ਰਹੂਗਾ?
ਇਹਦਾ ਵੀਰੇ ਭਾਵ ਯਾਰ ਜਿਸ ਨੂੰ ਸਤਾਹਠ ਹਜ਼ਾਰ ਦੇ ਦਾਂਗੇ, ਮਾੜਾ ਮੋਟਾ ਮਾਨਤਾ ਆਏਗਾ ਯਾਰ, ਹੋ ਜਾਊਗਾ।
ਗੁੰਜਾਇਸ਼ ਮਾੜੀ ਮੋਟੀ। ਵੀਹ ਕਿਲੋ ਦੁੱਧ ਮੰਨ ਕੇ ਲੈ ਲੇ, ਸੂਣ ਦੇ ਵਿੱਚ ਦਸ ਦਿਨ ਬਾਕੀ, ਧੋਰੀ ਬਾਹਰ ਨੂੰ।
ਹਾਂ, ਵੀਹ ਕਿਲੋ ਮੰਨ ਕੇ ਦਸ ਦਿਨ ਬਾਕੀ ਪਿਆ ਵੀਰੇ।
ਸੋ ਵੀਰੋ ਕੀਮਤ ਸਿਰਫ ਸਤਾਹਠ ਹਜ਼ਾਰ ਰੁਪਇਆ।
ਭਲਵਾਨਾਂ ਵਰਗੀ ਆ ਵੀਰੇ ਚਾਰੇ ਪਾਸਿਓਂ।
ਕੋਈ ਇਹ ਨਹੀਂ ਗੱਲ ਵੀ ਸੋਹਣੀ ਆ ਤਾਂ ਇਹਦਾ ਲੱਖ ਮੰਗ ਲਈਏ ਹਨਾ।
ਹਾਂ ਵੀਰੇ, ਉਹ ਕੰਮ ਨਹੀਂ ਵੀਰੇ ਆਪਣੇ ਕੋਲ ਹੈਗਾ।
ਬਾਕੀ ਰਾਜੀ ਰੂਜੀ ਬੜੀ ਬਹੁਤ ਆ। ਸੋ ਬੈੜ ਪੂਰੀ ਸਾਫ ਸੁਥਰੀ ਆ, ਆ ਬੱਟੇ ਵਰਗੀ ਬੈੜ ਆ ਜਿਹਨੂੰ ਕਹਿੰਦੇ ਆ। ਸਤਾਹਠ ਹਜ਼ਾਰ ਦੇ ਵਿੱਚੋਂ ਮਾਣ ਤਾਣ ਘਰ ਆਇਆਂ ਦਾ ਜ਼ਰੂਰ ਹੋਊਗਾ।
ਆਹ ਭਾ ਦੇਣੀ ਨਹੀਂ ਵੀਰੇ, ਕਿਵੇਂ ਬੈਠ ਵੀਰੇ।
ਇਹ ਦੰਦੋਂ ਕਿਵੇਂ ਆ? ਇਹ ਸਿਰਫ ਦੋ ਦੰਦ ਹਜੇ ਹੋਈ ਆ, ਪਹਿਲਾ ਸੂਆ ਪਲੂਣ, ਠੰਡੀ ਬਰਫ਼ ਵਰਗੀ ਹੈ ਨਾ।
ਦੋ ਦੰਦ ਵੀਰੇ ਹੋਈ ਆ ਜੀ। ਲੈ ਲੈ
ਸੋ ਜਿੱਥੇ ਮਰਜ਼ੀ ਰੇਲ ਦੀ ਲੀਹ ਕੋਲ ਬੰਨ ਕੇ ਚਲੋ ਭਾਵੇਂ। ਸੋ ਠੰਡੀ ਸੀਲ ਸਤਾਹਠ ਹਜ਼ਾਰ ਦੇ ਵਿੱਚ ਘੋੜੀ ਵਰਗੀ ਵਹਿੜ ਜਿਹਨੂੰ ਕਹਿ ਦਿੰਦੇ ਆ, ਚਾਹੇ ਉੱਤੇ ਬਹਿ ਕੇ ਝੂਟੇ ਲਈ ਚੱਲੋ, ਇਹ ਕੁਛ ਨਹੀਂ ਕਹਿੰਦੀ।
ਐ ਨੀ ਵੀਰੇ, ਮੈਂ ਤੋਰਾ ਅਗਲਾ ਕਹਿੰਦਾ ਇੰਨਾ ਤੋਰਾ ਅਗਲਾ ਬੱਚੀ ਆ। ਲੈ ਕਿੱਥੇ ਫੇਰ ਬਹਿਣਾ ਥੱਲੇ।
ਤੇ ਪੂਰੀ ਸਾਫ਼ ਆ ਹਨਾ, ਜਿੰਨੀ ਹੈਗੀ ਆ ਸਾਫ਼ ਸੁਥਰੀ ਆ ਪੂਰੀ ਜਮਾ
ਬਾਕੀ ਵੀਰੇ ਡੈਨਮਾਰਕ ਦਾ ਟੀਕਾ ਲੱਗਿਆ ਪੰਜਾਹ ਕਿਲੋ ਬਾਹਰ ਦਾ, ਜਰਸੀ ਦਾ।
ਜਰਸੀ ਦਾ।
ਹਾਂ, ਜਰਸੀ ਦਾ।
ਸੋ ਡੈਨਮਾਰਕ ਪੰਜਾਹ ਜ਼ੀਰੋ ਬਾਹਠ ਦਾ ਇਹਦੇ ਲੱਗਿਆ ਵਾ ਸੀਮਨ, ਪਹਿਲਾ ਸੂਆ ਸੂਣ ਨੂੰ ਹਾਜ਼ਰ, ਕੀਮਤ ਸਿਰਫ ਸਤਾਹਠ ਹਜ਼ਾਰ ਰੁਪਈਆ। ਇਹਦੇ ਵਿੱਚੋਂ ਵੀ ਮਾਨਤਾਨ ਵੀਰ ਕਹਿੰਦਾ ਕਰ ਦਾਂਗੇ। ਕੋਈ ਵੀਰ ਛੋਟੀ ਲਿੱਸੀ ਮੰਨ ਕੇ ਆਵੇ ਨਾ, ਰਾਜੀ ਪੂਰੀ ਫੁੱਲ ਜਮਾ। ਕਿਆ ਬਾਤ ਆ, ਚੰਗੇ ਖਾਸੇ ਗੱਟੇ ਖਾਦੇ ਲੱਗਦੇ ਕਾਰਗਿਲ ਦੇ ਇਹਦੇ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰਾ ਸਾਫ ਸੁਥਰੀ, ਨਿੱਕਾ ਨਿੱਕਾ ਕੰਨ ਆ ਤੇ ਰਾਜੀ ਸਮੀ ਬੜੀ ਬਹੁਤ ਆ। ਤੇ ਬਾਕੀ ਮੇਨ ਗੱਲ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਹਨਾ, ਪੁੱਠੇ ਪਾਸੇ ਬਹਿ ਜਾਓ, ਸਿੱਧੇ ਪਾਸੇ ਬਹਿ ਜਾਓ।
ਅੰਤ ਨਹੀਂ ਵੀਰੇ ਕੋਈ ਹੈਗਾ। ਲੈ ਜਿੱਥੇ ਮਰਜ਼ੀ ਬਹਿ ਵੀਰੇ।
ਸੋ ਜਾਇਜ਼ ਗੱਲ ਆ ਜਮਾ। ਤੇ ਅੱਗੇ ਬਾਈ ਜੀ ਅੰਦਰ ਦੇਖੀਏ ਆਪਾਂ ਇਹਨਾਂ ਜਿਹੜੀ ਇਹ ਦੇਖੀਏ ਨਾ ਦੂਜੇ ਨੰਬਰ ਤੇ ਬੈਠ।
ਪਹਿਲਾਂ ਵੀਰੇ ਗਿਫਟ ਦਾ ਦੱਸ ਦੀ ਯਾਰ।
ਅੱਛਾ, ਇੱਕ ਗਿਫਟ ਖੜਾ ਹੈ,
ਹਾਂ, ਗਿਫਟ ਖੜਾਗਾ। ਇਹ ਆਪਾਂ ਵੀਰੇ ਦੋ ਗਾਵਾਂ ਨਾਲ ਫ੍ਰੀ ਦਵਾਂ, ਜਿਹੜਾ ਮਰਜ਼ੀ ਜੋੜਾ ਲੈ ਲਵੇ ਬੰਦਾ, ਉਹਦੇ ਨਾਲ ਫ੍ਰੀ ਬੱਚੀ।
ਜਿਹੜਾ ਦੋ ਗਾਵਾਂ ਲੈ ਗਿਆ ਉਹਦੇ ਨਾਲ ਫ੍ਰੀ ਦੇਵਾਂਗੇ।
ਹਾਂ, ਫ੍ਰੀ ਦਵਾਂਗੇ।
ਥਾਣ ਚਾਰ ਹੀ ਹੈ, ਕਿਤੇ ਫ੍ਰੀ ਵਾਲੀ ਫ੍ਰੀ ਵਾਲੀ ਨਾ ਹੋਵੇ।
ਥਣ ਚਾਰ ਹੀ ਆ ਵੀਰੇ। ਨਾ ਵੀਰੇ, ਫ੍ਰੀ ਵਾਲੀ ਨਹੀਂ ਗੀ। ਕੱਲੀ ਕੱਲੀ ਪਚਵੰਜਾ ਹੋਈ ਦਵਾਂਗੇ ਜੇ ਕਿਸੇ ਨੇ ਊਂ ਲੈਣੀ ਆ।
ਠੀਕ ਹੈ, ਪਚਵੰਜਾ ਸੌ ਦੀ।
ਹਾਂ, ਕੱਲੀ ਪਚਵੰਜਾ ਹੋਈ ਦਵਾਂਗੇ, ਦੋ ਗਾਵਾਂ ਨਾਲ ਫ੍ਰੀ ਆ, ਉਹ ਨਾ ਫ੍ਰੀ ਆ।
ਤੇ ਜੇ ਦੋ ਲ ਦੋ ਗਾਵਾਂ ਨਾਲ ਫ੍ਰੀ, ਬਾਏ ਟੂ ਤੇ ਗੈਟ ਵਨ ਫ੍ਰੀ।
ਹਾਂ, ਗੈਟ ਵਨ ਫ੍ਰੀ।
ਅੱਗੇ ਦੂਜੇ ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆ।
ਇਹਦੇ ਵੀਰੇ ਮੰਨ ਕੇ ਚੱਲੋ ਦੂਜਾ ਸੂਆਗਾ, ਵੀਹ ਦਿਨ ਬਾਕੀ ਪਏ ਆ,
ਠੀਕ ਹੈ, ਵੀਹ ਦਿਨ ਬਾਕੀ, ਦੂਜਾ ਸੂਆ, ਕਿੰਨਾ ਦੁੱਧ ਦੇਊਗੀ?
ਦੂਜਾ ਸੂਆ ਵੀਰੇ। ਇਹ ਵੀਰੇ ਦੁੱਧ ਦੇ ਤੇਰਾਂ ਚੌਦਾਂ ਕਿਲੋ, ਐਵੇਂ ਕਹਿਣ ਨੂੰ ਵੀਹ ਕਿਲੋ ਇਹਦਾ ਕਹੀਏ ਫਾਇਦਾ ਕੀ ਯਾਰ।
ਹਾਥੀ ਨੂੰ ਘੋੜਾ ਕਹੇ ਦਾ ਫਾਇਦਾ ਕੋਈ ਨਹੀਂ।
ਹਾਂ, ਫਾਇਦਾ ਫਾਇਦਾ ਕੀ
ਠੀਕ ਹੈ, ਤੇ ਕੱਦ ਕਾਠ ਚੰਗਾ, ਸਾਫ ਸੁਥਰੀ ਆ। ਕਿ ਰੇਟ ਇਹਦਾ ਕੀ ਰਹੂਗਾ?
ਇਹ ਵੀਰੇ ਸੈਂਤੀ ਹਜ਼ਾਰ ਦਵਾਂਗੇ ਆਪਾਂ, ਸੈਂਤੀ ਹਜ਼ਾਰ ਵੀਰੇ, ਮੁੱਲ ਆਪਣੇ ਜਾਇਜ਼ ਹੀ ਹੁੰਦਾ ਜਮਾਂ ਯਾਰ।
ਸਿਰਫ ਸੈਂਤੀ ਹਜ਼ਾਰ। ਇਹਦੇ ਵਿੱਚੋਂ ਆ ਕੇ ਜੇ ਕਹੇ ਭਾਈ ਕਹੇ ਕੋਈ ਕਹੇ ਵੱਲ ਪੰਜਾਂ ਤੋਂ ਹਾਥੀ ਕਿੱਥੋਂ ਪੈ ਜੂ, ਨਹੀਂ ਪੈਣਾ।
ਹਾਂ, ਉਹ ਨਹੀਂ ਪੈਣਾ ਵੀਰੇ।
ਆ ਗਿਆ ਲੈ ਕੇ ਅਠਾਈ ਲੜਾ ਤੀਹ ਲੜਾ,
ਨਾ ਵੀਰੇ, ਹੁਣੇ ਨਹੀਂ, ਉਹ ਫੋਨ ਹੀ ਲਾਵੇ।
ਜਾਇਜ਼ ਗੱਲ।
ਹਾਂ ਜੀ, ਮਾਨਤਾਨ ਵੀਰੇ ਕਰਾਂਗੇ, ਆਏਗਾ ਤਾਂ ਮਾਨਤਾਨ ਫੁੱਲ ਕਰਾਂਗੇ, ਇਹੋ ਜਿਹੀ ਗੱਲ ਨਹੀਂ ਵੀ ਮਾਨਤਾਨ ਨਹੀਂ ਕਰਨਾ, ਮਾਨਤਾਨ ਫੁੱਲ ਕਰਾਂਗੇ।
ਬਸ ਛੋਟ ਸੱਪਾ ਮਾਨਤਨ ਘਰ ਇਹਦਾ ਕਰ ਤੋਰੀ ਫਿਰ ਬਾਹਰ ਨੂੰ। ਸੋ ਵੀਰੇ ਸੈਂਤੀ ਹਜ਼ਾਰ ਦੇ ਵਿੱਚ ਬਾਰਾਂ ਤੇਰਾਂ ਬਾਰਾਂ ਬਾਰਾਂ ਕਿਲੋ ਦੁੱਧ ਦਊਗੀ। ਤੇ ਦਿਨ ਵੀਰੇ ਕਹਿ ਲੈਂਦੀ ਆ ਹਜੇ?
ਵੀਰੇ ਵੀਹ ਦਿਨ ਪਏ
ਮਹੀਨਾ ਮੰਨ ਲੈ।
ਹਾਂ, ਆਪਣੇ ਮਹੀਨੇ ਤੋਂ ਪਹਿਲਾਂ ਸੁੱਕੂਗੀ।
ਸੋ ਮਹੀਨਾ ਮੰਨ ਕੇ ਲੈ ਜਾਓ ਪੂਰਾ। ਤੇ ਸੂਆ ਸੂੰਦੀ ਆ ਦੂਜਾ। ਰੇਟ ਸਿਰਫ ਸੈਂਤੀ ਹਜ਼ਾਰ ਰੁਪਿਆ, ਸੈਂਤੀ ਹਜ਼ਾਰ ਓਨਲੀ। ਸੈਂਤੀ ਹਜ਼ਾਰ ਦੇ ਵਿੱਚ ਮੰਨ ਕੇ ਚੱਲੀਏ, ਕਾਪੀ ਤੇ ਲਿਖ ਲਈਏ ਤੇ ਬੱਚੀ ਪਾਲਣ ਲੱਗ ਜੇ ਨਿੱਕੀ ਲੈ ਕੇ ਸੱਠ ਪੈਂਹਠ ਹਜ਼ਾਰ ਖਾਜੂ ਤਿਆਰ ਹੁੰਦੀ ਜਮਾਂ।
ਬਾਕੀ ਵੀਰੇ ਸਬਸਿਡੀ ਵੀ ਬਹੁਤ ਆ।
ਠੰਡੀ ਬਰਫੀ ਆ ਜਮਾਂ ਹਨਾ, ਠੰਡੀ ਦਾ ਕੋਈ ਮੁੱਲ ਨਹੀਂ, ਲੈ ਚੱਲ।
ਹਾਂ ਵੀਰੇ, ਬਾਕੀ ਹੈ।
ਸੋ ਰੇਟ ਫਿਰ ਪੂਰਾ ਜਮਾ ਜਾ ਇਹਨੂੰ ਆਉਣਾ ਹਨਾ। ਤੇ ਕੱਦ ਦਰਮਿਆਨਾ ਆ ਗਿਆ, ਜਿਵੇਂ ਆਪਾਂ ਕਹੀਏ ਵੱਡਾ ਕੱਦ ਆ ਗਿਆ, ਵੱਡੇ ਕੱਦ ਕਿਸੇ ਦਾ ਫਾਇਦਾ ਕੋਈ ਨਹੀਂ।
ਬਾਕੀ ਵੀਰੇ ਪਹਾੜਾਂ ਨਾਲ ਤਾਂ ਵੱਡੀ ਆ।
ਜਾਇਜ਼ ਗੱਲ। ਅੱਗੇ ਬਾਈ ਜੀ ਤੀਜਾ ਨੰਬਰ ਦੇਖੀ ਜਾਂਦੇ ਆ।
ਇਹ ਵੀ ਵੀਰੇ ਦੂਜਾ ਸੂਆ ਗਾ, ਇਹਦੇ ਦਸ ਦਿਨ ਬਾਕੀ ਪਏ ਆ।
ਦਸ ਦਿਨ ਬਾਕੀ, ਦੂਜਾ ਸੂਆ, ਕਿੰਨਾ ਦੁੱਧ?
ਦੂਜਾ ਸੂਆ। ਇਹ ਵੀਰੇ ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ, ਬੱਸੀ ਝੋਲ ਝਾਲ ਬਹੁਤ ਆ।
ਪੰਦਰਾਂ ਮੰਨ ਕੇ ਲੈ ਜੇ।
ਪੰਦਰਾਂ ਮੰਨ ਕੇ ਵੀਰੇ ਖੁੱਲਾ ਲੈ ਜਾ।
ਭਾਅ ਇਹਦਾ ਕੀ ਆ?
ਇਹ ਵੀਰੇ ਤਰਤਾਲੀ ਹਜ਼ਾਰ ਰੁਪਇਆ।
ਤੋਰੀ ਬਾਹਰ ਨੂੰ। ਤੀਜਾ ਨੰਬਰ ਤਰਤਾਲੀ ਹਜ਼ਾਰ ਭਾ, ਝੋਲੀ ਵਹਿੜ ਦੇ ਚੰਗੀ ਆ। ਦਸ ਦਿਨ ਬਾਈ ਕਹਿੰਦਾ, ਪੰਦਰਾਂ ਮੰਨ ਕੇ ਲੈ ਜਿਓ, ਦੋ ਚਾਰ ਦਿਨ ਉੱਪਰ ਥੱਲੇ ਲੈ ਸਕਦੀ ਆ।
ਉਹ ਕਈ ਵਾਰ ਵੀਰੇ ਮਾਲਕ ਮੂਹਰੇ ਝੂਠ ਬੋਲਦੇ ਕੋ ਆਪਣੇ ਆਪ ਤਾਂ ਲਿਆਂਦੀਆਂ ਹੁੰਦੀਆਂ ਦਾ।
ਹੁਣ ਆਪਾਂ ਕਰਿਆ ਬਿਆਲੀ, ਪਰ ਜਿੱਦੇ ਤਿਆਰ ਹੋ ਗਈ ਪੰਜਾਹ ਦੀ ਆ।
ਤਰਤਾਲੀ ਹਜ਼ਾਰ ਰੁਪਇਆ। ਪੰਜਾਹ ਤੋਂ ਫਿਰ ਪਲੱਸ ਦੀ ਆ, ਦੇਣੀ ਨਹੀਂ ਕਿਸੇ ਨੇ ਵੀਰੇ।
ਜਾਇਜ਼ ਗੱਲ ਆ ਜਾਵਾਂ। ਸੋ ਜਿਹੜੇ ਵੀਰ ਬੈਠੇ ਫੋਨ ਤੇ ਕਹਿੰਦੇ ਵੀ ਅਸੀਂ ਵੀਡੀਓ ਦੇਖਦੇ ਕੋਈ ਪੱਲੇ ਨਹੀਂ ਪੈਂਦਾ, ਇਹਨੂੰ ਸਾਂਭ ਲਿਓ ਘਰੇ ਲਿਆ ਕੇ, ਐ ਨਹੀਂ ਗੱਲ ਵੀ ਬੰਨ ਕੇ ਤੁਸੀਂ ਫਿਰ ਫੋਨ ਦੇਖੀ ਜਾਓ। ਪੰਜਾਹ ਹਜ਼ਾਰ ਦੀ ਬੱਚੀ ਜਿੱਦੇ ਤਿਆਰ ਹੋ ਗਈ, ਸਾਫ਼ ਇੰਨੀ ਆ, ਕੱਚੀ ਜ਼ਰੂਰ ਆ ਕੱਲੀ ਜਮਾਂ।
ਵੀਰੇ ਗਾੜੀ ਦੇ ਨਿਗਾਹ ਮਾਰ ਦੋ, ਇੱਥੇ ਤੱਕ ਗਾੜੀ ਭਰਨੀ ਆ ਬੱਸੀ ਨੇ। ਦੇਖੋ ਲੇਵਾ ਚਾਰੇ ਪਾਸਿਓਂ ਰੂਮ ਵਰਗਾ ਪਿਆ।
ਇਹ ਤਾਂ ਜਮਾ ਉਹ ਗੱਲ ਆ ਗਈ ਵੀ ਚਾਰ ਖੁੱਲਾ ਦੋ ਸੌ ਰੁਪਏ ਕੁਆਂਟਲ ਤੇ ਜਦੋਂ ਪੈਕ ਹੋ ਗਿਆ ਤਾਂ ਪੰਜ ਸੌ ਰੁਪਏ ਕੁਆਂਟਲ।
ਹਾਂ, ਪੰਜ ਸੌ ਰੁਪਏ ਉਹ ਕੰਮ ਆ।
ਉਹ ਕੰਮ ਇਹਦੇ ਵਿੱਚ ਆ ਵੀ ਖੁੱਲਾ ਚਾਰ ਦੋ ਸੌ ਢਾਈ ਸੌ ਨੂੰ ਮਿਲ ਜਾਂਦਾ, ਜਦੋਂ ਲਿਫਾਫੇ 'ਚ ਪੈਕ ਹੋ ਗਿਆ। ਮਨ ਕਹਿਣ ਦਾ ਭਾਵ ਜਿੱਦੇ ਤਿਆਰ ਹੋ ਗਈ ਇਹ ਪੰਜਾਹ ਪੰਜਾਹ ਕਰੂਗੀ ਤੇ ਸਾਫ਼ ਸੁਥਰੀ ਆ,
ਦੇਣੀ ਨਹੀਂ ਵੀਰੇ, ਤਿਆਰ ਹੋ ਗਈ ਪੰਜਾਹ ਦੀ ਕਿਸੇ ਨੇ।
ਨਹੀਂ ਦੇਣੀ ਜਮਾ।
ਹਾਂ, ਦੇਣੀ ਨਹੀਂ ਕਿਸੇ ਨੇ।
ਅੱਜ ਬਿਆਲੀ ਚੋਂ ਮਾਨਤਾਨ ਹੋ ਜੂ
ਤਰਤਾਲੀ ਹਜ਼ਾਰ ਤੇ ਮਾਨਤਾਨ ਕਰ ਦਾਂਗੇ।
ਤਰਤਾਲੀ ਚੋਂ, ਸੌਰੀ ਦੇ ਵਿੱਚੋਂ ਹਜ਼ਾਰ ਤਾਂ ਖੰਡ ਮੈਥੋਂ ਚੱਕਿਆ ਗਿਆ ਸੀਗਾ,
ਚੱਲ ਕੋਈ ਗੱਲ ਨਹੀਂ, ਜੇ ਤੁਸੀਂ ਚੱਕ ਤਾਂ ਆਪਾਂ ਦੇ ਦਾਂਗੇ, ਬਿਆਲੀ ਦੀ ਗੱਲ ਆ ਕੋਈ।
ਬਿਆਲੀ ਦੇ ਦਾਂਗੇ ਹਨਾ। ਰੋਕ ਲਈ ਮਾੜਾ ਜਿਹਾ। ਸੋ ਬੈੜ ਪੂਰੀ ਸਾਫ਼ ਸੁਥਰੀ, ਗੋਲ ਮਟੋਲ ਪਈ ਆ, ਝੋਲੀ ਵਾਲੀ ਬੈੜ ਆ। ਤੇ ਬਾਕੀ ਮੇਨ ਗੱਲ ਆਪਾਂ ਨੂੰ ਪਤਾ ਹੀ, ਮੇਰੇ ਨਾਲ ਵੀਰ ਬਾਹਲੇ ਸਿਆਣੇ ਆ, ਜਦੋਂ ਇਹ ਵੱਟ ਜਾ ਕਰਨ ਲੱਗ ਜਾਂਦੇ ਉਦੋਂ ਤਾਂ ਪਹਾੜ ਲਾ ਦਿੰਦੇ ਥੱਲੇ ਹਨਾ, ਇਹ ਮੌਕੇ ਤੇ ਜ਼ਿਆਦਾ ਲਾਉਂਦੀਆਂ ਜਾ ਕੇ।
ਹਾਂਜੀ
ਅੱਗੇ ਆ ਗਈ ਅੰਦਰ ਚਾਰ ਨੰਬਰ ਜੀ। ਇਹ ਕਿੰਨਾ ਟਾਈਮ ਸੂਚ ਰਹਿ ਗਿਆ?
ਵੀਰੇ, ਇਹਦੇ ਵੀ ਦਸ ਦਿਨ ਬਾਕੀ ਪਏ ਆ।
ਵੀਹ ਮੰਨ ਲੈ।
ਨਹੀਂ ਵੀਰੇ, ਵੀਹ ਨਹੀਂ ਲੈਂਦੀ ਯਾਰ, ਬਸ ਇਹ ਤੁਰੀ ਹੋਈ ਆ ਵੀਰੇ, ਬਾਕੀਆਂ ਸਾਰੀਆਂ ਨਾਲੋਂ ਵੱਧ ਤੁਰੀ ਹੋਈ ਆ ਬੱਸੀ।
ਸੂਆ ਕਿਹੜਾ ਸੂੰਦੀ ਆ?
ਇਹ ਵੀ ਵੀਰੇ ਦੂਜਾ ਸੂਆ ਗਾ।
ਇਹਦਾ ਕੀ ਭਾ?
ਇਹ ਵੀਰੇ ਪੰਤਾਲੀ ਹਜ਼ਾਰ ਰੁਪਇਆ।
ਦੁੱਧ ਹੈਗੀ ਤੇਰਾਂ ਚੌਦਾਂ ਗਲੀ।
ਨਹੀਂ ਵੀਰੇ, ਪੰਦਰਾਂ ਪਲੱਸ ਜਾਊਗੀ ਬੱਸੀ, ਜਾਨ ਜੂਨ ਵਧੀਆ ਗਾ।
ਤੋਰੀ ਬਾਹਰ ਨੂੰ। ਸੋ ਤੀਜੇ ਨਾਲ ਚੌਥੇ ਨੰਬਰ ਤੇ ਭਾ ਆ ਗਿਆ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਉਹ ਲਿਆਈ ਬਾਹਰ। ਸੋ ਵੀਰੋ ਚੌਥੇ ਨੰਬਰ ਵਾਲੇ ਦੇਖ ਸਕਦੇ ਹੋ, ਪੰਤਾਲੀ ਹਜ਼ਾਰ ਰੁਪਏ ਦੇ ਵਿੱਚੋਂ ਮਾਨਦਾਨ ਹੋਊਗਾ। ਬੈੜ ਸਾਫ ਸੁਥਰੀ ਆ, ਜਿਹਨੂੰ ਕਹਿੰਦੇ ਡਲੇ ਵਰਗੀ ਬੈੜ ਆ ਜਾਵਾਂ ਹਨਾ।
ਹਾਂ,
ਰੋਕ ਲਈ ਮਾੜਾ ਜਿਹਾ ਇਹਨੂੰ, ਤੇ ਦਿਨ ਦਸ ਬਾਰਾਂ ਕੱਢਦੀ ਆ ਹਜੇ। ਸੋ ਝੋੜੀ ਚ ਬਾਕੀ ਠੰਡੀ ਆ ਤੇ ਇਹਨਾਂ ਦਾ ਅੰਤ ਹੀ ਕੋਈ ਨਹੀਂ ਹਨਾ।
ਭਲਵਾਨਾਂ ਵਰਗੀ ਪਈ ਆ ਵੀਰੇ ਚਾਰੇ ਪਾਸਿਓਂ,
ਠੀਕ ਹੈ, ਸਾਫ ਸੁਥਰੀ ਆ।
ਸਾਫ ਸੁਥਰੀ ਕੱਪੜਾ ਨਹੀਂ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਸਾਫ ਸੁਥਰੀ ਜਮਾ, ਕਿਆ ਬਾਤ ਆ। ਜਿੰਦ ਜਾਨ ਵਾਲੀ ਜਰਸੀ ਆ,
ਬਾਕੀ ਵੀਰੇ ਕੱਦ ਕੱਦ ਛੋਟਾ ਹੈ ਨਹੀਂ, ਵੱਡੀ ਕੱਦ ਦੀ ਆ।
ਕੱਦ ਦਰਮਿਆਨਾ ਆ ਗਿਆ ਨਾ, ਤੇ ਭਾਅ ਵੀ ਸਾਰੇ ਪੰਜਾਹ ਤੋਂ ਅੰਦਰ ਹੀ ਆ ਤੇਰੇ ਸਾਰੇ।
ਹਾਂ ਵਧੀਆ। ਹਾਂ ਵੀਰੇ, ਪੰਜਾਹ ਤੋਂ ਅੰਦਰ, ਇੱਕ ਦੇ ਬਾਹਰ ਆ ਵੀਰੇ।
ਸੋ ਪੰਤਾਲੀ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਇਹ ਦਿਖਾ ਦਈਏ ਆਪਾਂ ਚੌਥੇ ਨੰਬਰ ਤੇ। ਅੱਗੇ ਹੈਗਾ ਬਾਈ ਜੀ ਪੰਜਵਾਂ ਨੰਬਰ।
ਇਹ ਵੀਰੇ ਐਸ ਸਾਈਡ ਚ ਆ ਗਈ ਬੱਸੀ।
ਠੀਕ ਹੈ,
ਇਹ ਮੂੰਹੋਂ ਚਾਰ ਦੰਦ ਆ, ਪਹਿਲਾ ਸੂਆ ਗਾ, ਇੱਕ ਮਹੀਨਾ ਬਾਕੀ ਪਿਆ ਵੀਰੇ ਬੱਸੀ ਦਾ, ਮਹੀਨਾ ਬਾਕੀ ਪਿਆ ਵੀਰੇ ਪੂਰਾ।
ਪਹਿਲਾ ਸੂਆ ਸੂੰਦੀ ਹੈ, ਮਹੀਨਾ ਬਾਕੀ ਪਿਆ। ਠੀਕ ਹੈ,
ਕਹਿਣ ਨੂੰ ਉਹਨੇ ਹਫਤਾ ਦਸ ਦਿਨ ਕਹਿ ਦਈਏ ਵੀ ਲਿਓੜੀ ਪੱਟਣੀ ਸ਼ੁਰੂ ਕਰਤੀ, ਪਰ ਸਹੀ ਇਹਦਾ ਕਾਗਜ਼ਾਂ 'ਚ ਮਹੀਨਾ ਪਿਆ ਵਾ।
ਮੂੰਹੋਂ ਚਾਰ ਦਿਨ, ਇਹਦਾ ਭਾਅ ਕੀ ਰਹੂਗਾ?
ਮੂੰਹੋਂ ਚਾਰ ਇਹਦਾ ਵੀਰੇ ਪੰਤਾਲੀ ਹਜ਼ਾਰ ਰੁਪਇਆ।
ਹੈਗੇ ਬਾਰਾਂ ਤੇਰਾਂ ਕਿਲੋ ਦੁੱਧ ਵਾਲੀ।
ਵੀਰੇ ਹੁਣ ਬੱਚੀ ਨੂੰ ਕੋਈ ਸਾਂਭਣ ਲੱਗ ਜਵੇ, ਐਸਰ ਪਹਿਲਾਂ ਬਰੀਡ ਹੀ ਬਹੁਤ ਘੱਟ ਮਿਲਦੀ ਹੈ, ਹੁਣ ਬੰਦਾ ਸਾਂਭਣ ਲੱਗ ਜਾਵੇ ਪੰਦਰਾਂ ਤੋਂ ਬਾਅਦ ਚੱਲੂਗੀ, ਜਿਹਨੂੰ ਦੋ ਗੱਟੇ ਟਰਾਂਚੇ ਦੇ ਅੰਦਰ ਹੋ ਗਏ ਨੇ, ਹੋਰ ਕੋ ਬਣ ਜਾਣਾ ਗਾ।
ਠੀਕ ਹੈ, ਸੀਬੀ ਸੱਪ ਬਣ ਗਈ, ਖਾ ਕੇ ਵਾਲ ਪਰਾਇਆ, ਉਹ ਚੀਜ਼ ਬਣ ਜਾਣਾ, ਤੋਰ ਦੀ ਮਾੜਾ
ਹਾਂ, ਜੇ ਜਾ ਕੇ ਲਿਆ ਕੇ ਤੂੜੀ ਦੇ ਬੰਨਾ ਫਿਰ ਅੱਠ ਕਿਲੋ ਨਹੀਂ ਦੇਣਾ।
ਜਾਏ ਗੱਲ ਗੌਰ ਕਰ ਲਾਂਗੇ।
ਹਾਂ, ਗੌਰ ਕਰ ਲਾ ਦੇ ਦੂਗੀ।
ਰੇਟ ਇਹਦਾ ਅੱਜ ਦਾ ਪੰਤਾਲੀ ਹਜ਼ਾਰ ਰੁਪਇਆ।
ਹਾਂਜੀ, ਇਹਦਾ ਪੰਤਾਲੀ ਹਜ਼ਾਰ।
ਸੋ ਪੰਤਾਲੀ ਹਜ਼ਾਰ ਰੁਪਏ ਦਾ ਰੇਟ ਆ। ਤੋਰਾ ਵਗੈਰਾ ਦੇਖ ਸਕਦੇ ਹੋ, ਇੱਥੇ ਘੁਮਾ ਦੇ ਬਸ, ਕੋਈ ਗੱਲ ਨਹੀਂ।
ਹਾਂਜੀ, ਭਲਵਾਨ
ਤੇ ਸਾਫ ਸੁਥਰੀ ਆ ਪੂਰੀ। ਸੋ ਜਿਹੜਾ ਕੋਈ ਵੀਰ ਮੰਨ ਕੇ ਚਲੋ ਗਾਵਾਂ ਖਰੀਦ ਕੇ ਦੇਖੂਗਾ ਕਿ ਰੇਟ ਪੰਜਾਹ ਹਜ਼ਾਰ ਤੋਂ ਅੰਦਰ ਆ ਸਾਰੀਆਂ ਚਾਰਾਂ ਵਹਿੜਾਂ ਦੇ, ਉਹਦਾ ਹੈਗਾ ਸਤਾਹਠ ਹਜ਼ਾਰ ਹਨਾ।
ਚਾਰ ਹਜ਼ਾਰ ਰੁਪਏ। ਬਾਕੀ ਬੱਸੀ ਕੁਆਲਿਟੀ ਬਹੁਤ ਚੰਗੀ ਆ।
ਤੇ ਐਰ ਸ਼ਹਿਰ ਦੇ ਵਿੱਚ ਪੂਰੀ ਸਾਫ ਸੁਥਰੀ, ਨਖਰਾ ਨੁਖਰਾ ਪੂਰਾ ਫੁੱਲ ਆ।
ਅੱਖਾਂ ਵੀ ਵੀਰੇ ਜਮਾ ਨੀਲੀਆਂ ਆ ਗਈਆਂ, ਜਮਾ ਪਿਓਰ ਐ ਸਾਈਡ ਚ ਆਉਂਦੀ ਆ।
ਆ ਖੈਰ ਸ਼ਹਿਰ ਵਾਲੀ ਆ ਗਈ ਦੇਖੋ ਹਨਾ।
ਨਾਸਾਂ ਵੀਰੇ ਐ ਵਾਲੀਆਂ।
ਠੀਕ ਹੈ, ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ,
ਪਰ ਗਾਂ ਇਹ ਲੱਗਿਆ ਜਰਸੀ ਦਾ ਟੀਕਾ ਵੀਰੇ।
ਜਰਸੀ ਦਾ ਸੀਮਾ ਲੱਗਿਆ ਵਾ, ਜਿਹੜਾ ਦੋ ਇਕੱਠੀਆਂ ਖਰੀਦੂਗਾ ਉਹਨੂੰ ਉਹ ਬੱਚੀ ਫ੍ਰੀ ਮਿਲੂਗੀ।
ਹਾਂ, ਜਰਸੀ ਦਾ ਲੱਗਿਆ ਹੋਇਆ। ਉਹ ਬੱਸੀ ਫਰੀ ਦਵਾਂਗੇ।
ਸੋ ਰਾਏਕੋਟ ਦੇ ਕੋਲੇ ਪਿੰਡ ਹੈਗਾ ਤਾਜਪੁਰ, ਕੋਈ ਵੀ ਨਗ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਆਹ ਵੀਰਾਂ ਦਾ ਅੱਗੇ ਕੰਟੈਕਟ ਨੰਬਰ, ਵੀਡੀਓ ਦੇਖਣ ਲਈ ਸਭ ਦਾ।